ਸਟਾਰਟ। ਪੰਜਾਬ ਲੋਕ ਸੇਵਾ ਕਮਿਸ਼ਨ ਪੰਜਾਬ ਸਰਕਾਰ ਦਾ ਅਜਿਹਾ ਅਦਾਰਾ ਹੈ, ਜਿਸ ਨੂੰ ਅਧਿਕਾਰੀਆਂ ਦੀਆਂ ਨਿਯੁਕਤੀਆਂ ਕਰਨ, ਉਹਨਾਂ ਦੇ ਤਰੱਕੀ ਦੇ ਕੇਸਾਂ 'ਤੇ ਨਜ਼ਰਸਾਨੀ ਕਰਨ ਅਤੇ ਅਨੁਸ਼ਾਸਨੀ ਕਾਰਵਾਈਆਂ ਦੇ ਕੇਸਾਂ ਵਿੱਚ ਸਲਾਹ ਦੇਣ ਦੇ ਅਧਿਕਾਰ ਪ੍ਰਾਪਤ ਹਨ। ਡੰਡੇ। ਲੋਕ ਸੇਵਾ ਕਮਿਸ਼ਨ ਦੇ ਕੰਮ ਨੂੰ ਸਹੀ ਢੰਗ ਨਾਲ ਚੱਲਦਾ ਰੱਖਣ ਲਈ ਸਰਕਾਰ ਵੱਲੋਂ ਸਮੇਂ-ਸਮੇਂ ਸਮੂਹ ਵਿਭਾਗਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ। ਡੰਡੇ। ਇਹਨਾਂ ਹਦਾਇਤਾਂ ਮੋਟੇ ਤੌਰ 'ਤੇ ਮੈਨੂਅਲ ਆਫ ਇੰਸਟਰਕਸ਼ਨਜ਼ ਅਤੇ Regulation and Instructions Governing the Work of the Punjab Public Service Commission ਦੇ ਆਧਾਰ 'ਤੇ ਜਾਰੀ ਕੀਤੀਆਂ ਜਾਂਦੀਆਂ ਹਨ। ਡੰਡੇ। ਇਸ ਸਬੰਧ ਵਿੱਚ ਕੁਝ ਹਦਾਇਤਾਂ ਦੀ ਵਾਕਫੀ ਲਾਭਦਾਇਕ ਰਹੇਗੀ। ਡੰਡੇ। ਖਾਲੀ ਅਸਾਮੀਆਂ ਭਰਨ ਬਾਰੇ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਮੁਕੰਮਲ ਮੰਗ ਪੱਤਰ ਭੇਜਣ ਬਾਰੇ ਹਦਾਇਤਾਂ ਇਸ ਤਰ੍ਹਾਂ ਜਾਰੀ ਕੀਤੀਆਂ ਗਈਆਂ ਹਨ। ਡੰਡੇ। ਉਪਰੋਕਤ ਵਿਸ਼ੇ 'ਤੇ ਮੈਨੂੰ ਆਪ ਨੂੰ ਸੰਬੋਧਨ ਕਰਨ ਅਤੇ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਖਾਲੀ ਅਸਾਮੀਆਂ ਨੂੰ ਭਰਨ ਸੰਬੰਧੀ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਜੋ ਮੰਗ ਪੱਤਰ ਘੱਲੇ ਜਾਂਦੇ ਹਨ, ਉਹ ਕਮਿਸ਼ਨ ਦੇ ਕਹਿਣ ਅਨੁਸਾਰ ਪੂਰੀ ਤਰ੍ਹਾਂ ਮੁਕੰਮਲ ਨਹੀਂ ਹੁੰਦੇ ਅਤੇ ਉਹਨਾਂ ਨੂੰ ਮੁਕੰਮਲ ਕਰਵਾਉਣ ਲਈ ਸੰਬੰਧਿਤ ਵਿਭਾਗਾਂ ਨਾਲ ਵਾਰ-ਵਾਰ ਲਿਖਾ ਪੜ੍ਹੀ ਕਰਨੀ ਪੈਂਦੀ ਹੈ। ਡੰਡੇ। ਇਸ ਤਰ੍ਹਾਂ ਪਾਤਰ ਉਮੀਦਵਾਰਾਂ ਦੀ ਸਿਫਾਰਿਸ਼ ਜਲਦੀ ਨਾ ਹੋ ਸਕਣ ਕਾਰਨ ਵਿਭਾਗਾਂ ਵਿੱਚ ਖਾਲੀ ਪਈਆਂ ਅਸਾਮੀਆਂ 'ਤੇ ਰੈਗੂਲਰ ਨਿਯੁਕਤੀਆਂ ਨਹੀਂ ਕੀਤੀਆਂ ਜਾ ਸਕਦੀਆਂ। ਡੰਡੇ। ਕਮਿਸ਼ਨ ਅਨੁਸਾਰ ਮੰਗ ਪੱਤਰਾਂ ਵਿੱਚ ਆਮ ਤੌਰ 'ਤੇ ਜੋ ਤਰੁੱਟੀਆਂ ਜਾਂ ਖਾਮੀਆਂ ਪਾਈਆਂ ਜਾਂਦੀਆਂ ਹਨ, ਉਹ ਹੇਠ ਲਿਖੇ ਅਨੁਸਾਰ ਹਨ। ਕਈ ਵਿਭਾਗਾਂ ਵੱਲੋਂ ਕਮਿਸ਼ਨ ਨੂੰ ਮੰਗ ਪੱਤਰ ਭੇਜਣ ਸਮੇਂ ਸੰਬੰਧਿਤ ਅਸਾਮੀਆਂ ਪੱਕੀਆਂ ਜਾਂ ਕੱਚੀਆਂ ਹੋਣ ਬਾਰੇ ਲੋੜੀਂਦਾ ਵੇਰਵਾ ਦਰਜ ਨਹੀਂ ਕੀਤਾ ਜਾਂਦਾ। ਡੰਡੇ। ਕਈ ਵਿਭਾਗਾਂ ਵੱਲੋਂ ਮੰਗ ਪੱਤਰ ਭੇਜਣ ਸਮੇਂ ਸੰਬੰਧਿਤ ਅਸਾਮੀਆਂ 'ਤੇ ਸਿੱਧੀ ਭਰਤੀ ਲਈ ਵਿਭਾਗੀ ਨਿਯਮਾਂ ਅਨੁਸਾਰ ਨਿਰਧਾਰਿਤ ਉਮਰ ਸੀਮਾ ਦਾ ਵੇਰਵਾ ਨਹੀਂ ਦਿੱਤਾ ਜਾਂਦਾ। ਡੰਡੇ। ਕਈ ਵਿਭਾਗਾਂ ਵੱਲੋਂ ਨਵੀਆਂ ਰਚੀਆਂ ਅਜਿਹੀਆਂ ਅਸਾਮੀਆਂ ਭਰਨ ਲਈ ਮੰਗ ਪੱਤਰ ਭੇਜਿਆ ਜਾਂਦਾ ਹੈ, ਜਿਨ੍ਹਾਂ ਸੰਬੰਧੀ ਵਿਭਾਗੀ ਨਿਯਮਾਂ ਵਿੱਚ ਕੋਈ ਉਪਬੰਧ ਨਹੀਂ ਹੁੰਦਾ।
ਪਰ ਉਹਨਾਂ ਅਸਾਮੀਆਂ ਲਈ ਨਿਰਧਾਰਿਤ ਕੀਤੀਆਂ ਵਿੱਦਿਅਕ ਯੋਗਤਾਵਾਂ ਦੀ ਪ੍ਰਵਾਨਗੀ ਕਮਿਸ਼ਨ ਤੋਂ ਪ੍ਰਾਪਤ ਕੀਤੀ ਹੁੰਦੀ ਹੈ ਡੰਡੀ। ਅਜਿਹੀਆਂ ਅਸਾਮੀਆਂ ਸੰਬੰਧੀ ਭੇਜੇ ਮੰਗ ਪੱਤਰਾਂ ਵਿੱਚ ਉਹ ਵਿੱਦਿਅਕ ਯੋਗਤਾਵਾਂ ਨਹੀਂ ਦਰਸਾਈਆਂ ਜਾਂਦੀਆਂ, ਜਿਨ੍ਹਾਂ ਦੀ ਪ੍ਰਵਾਨਗੀ ਕਮਿਸ਼ਨ ਤੋਂ ਪ੍ਰਾਪਤ ਕੀਤੀ ਹੁੰਦੀ ਹੈ ਡੰਡੀ। ਕਈ ਵਿਭਾਗਾਂ ਵੱਲੋਂ ਮੰਗ ਪੱਤਰਾਂ ਵਿੱਚ ਜਨਰਲ, ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ ਅਤੇ ਸਾਬਕਾ ਫੌਜੀਆਂ ਲਈ ਰਾਖਵੀਆਂ ਅਸਾਮੀਆਂ ਦਾ ਵੇਰਵਾ ਸਪੱਸ਼ਟਤਾ ਨਾਲ ਨਹੀਂ ਦਰਸਾਇਆ ਜਾਂਦਾ ਡੰਡੀ। ਕਈ ਵਿਭਾਗਾਂ ਵੱਲੋਂ ਮੰਗ ਪੱਤਰ ਵਿੱਚ ਖਾਲੀ ਅਸਾਮੀਆਂ ਦੀ ਗਿਣਤੀ ਅਸਲ ਨਾਲੋਂ ਘੱਟ ਦਰਸਾਈ ਜਾਂਦੀ ਹੈ, ਜਿਸ ਕਾਰਨ ਤਦਅਰਥ ਨਿਯੁਕਤੀਆਂ ਚੱਲਦੀਆਂ ਰਹਿੰਦੀਆਂ ਹਨ ਡੰਡੀ। ਉਪਰੋਕਤ ਦੀ ਰੌਸ਼ਨੀ ਵਿੱਚ ਸਾਰੇ ਵਿਭਾਗਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਕਮਿਸ਼ਨ ਨੂੰ ਜੋ ਮੰਗ ਪੱਤਰ ਭੇਜਿਆ ਜਾਵੇ, ਉਹ ਹਰ ਪੱਖੋਂ ਮੁਕੰਮਲ ਹੋਣਾ ਚਾਹੀਦਾ ਹੈ ਅਤੇ ਉਸ ਵਿੱਚ ਉਕਤ ਦਰਸਾਈਆਂ ਤਰੁੱਟੀਆਂ ਜਾਂ ਖਾਮੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ, ਤਾਂ ਜੋ ਇਹ ਤਰੁੱਟੀਆਂ ਜਾਂ ਖਾਮੀਆਂ ਦੂਰ ਕਰਵਾਉਣ ਲਈ ਕਮਿਸ਼ਨ ਦਾ ਸਮਾਂ ਨਸ਼ਟ ਨਾ ਹੋਵੇ ਅਤੇ ਉਹ ਖਾਲੀ ਅਸਾਮੀਆਂ 'ਤੇ ਸਮੇਂ ਸਿਰ ਰੈਗੂਲਰ ਨਿਯੁਕਤੀਆਂ ਕੀਤੇ ਜਾਣ ਲਈ ਪਾਤਰ ਉਮੀਦਵਾਰਾਂ ਦੀ ਸਿਫਾਰਿਸ਼ ਛੇਤੀ ਤੋਂ ਛੇਤੀ ਕਰ ਸਕੇ ਡੰਡੀ। ਇਸ ਦੇ ਨਾਲ ਹੀ ਮੈਨੂੰ ਇਹ ਵੀ ਹਦਾਇਤ ਹੋਈ ਹੈ ਕਿ ਮੈਂ ਆਪ ਜੀ ਦਾ ਧਿਆਨ ਪੰਜਾਬ ਸਰਕਾਰ ਦੇ ਗਜ਼ਟੀ ਪੱਤਰ ਮਿਤੀ 9/9/68 ਵੱਲ ਵੀ ਦਿਵਾਵਾਂ, ਜਿਸ ਰਾਹੀਂ ਆਪ ਜੀ ਨੂੰ ਬੇਨਤੀ ਕੀਤੀ ਗਈ ਸੀ ਕਿ ਹਰ ਗਜ਼ਟਿਡ ਆਰਜ਼ੀ ਜਾਂ ਤਦਅਰਥ ਨਿਯੁਕਤੀ ਸੰਬੰਧੀ ਸੂਚਨਾ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਭੇਜੀ ਜਾਇਆ ਕਰੇ ਡੰਡੀ। ਪਰ ਲੋਕ ਸੇਵਾ ਕਮਿਸ਼ਨ ਨੇ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਹੈ ਕਿ ਵਿਭਾਗਾਂ ਵੱਲੋਂ ਨਾ ਤਾਂ ਤਦਅਰਥ ਆਧਾਰ 'ਤੇ ਕੀਤੀਆਂ ਜਾਂਦੀਆਂ ਗਜ਼ਟਿਡ ਨਿਯੁਕਤੀਆਂ ਦੀਆਂ ਕਾਪੀਆਂ ਕਮਿਸ਼ਨ ਨੂੰ ਭੇਜੀਆਂ ਜਾਂਦੀਆਂ ਹਨ ਅਤੇ ਨਾ ਹੀ ਇਸ ਤਰ੍ਹਾਂ ਨਿਯੁਕਤ ਕੀਤੇ ਜਾਂਦੇ ਅਧਿਕਾਰੀਆਂ ਨੂੰ ਸਮੇਂ-ਸਮੇਂ ਸਿਰ ਦਿੱਤੇ ਜਾਂਦੇ ਵਾਧੇ ਦੀਆਂ ਕਾਪੀਆਂ ਕਮਿਸ਼ਨ ਨੂੰ ਭੇਜੀਆਂ ਜਾਂਦੀਆਂ ਹਨ ਡੰਡੀ। ਸਰਕਾਰ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਹੈ ਅਤੇ ਕੋਈ ਵੀ ਸਖਤ ਕਾਰਵਾਈ ਕਰਨ ਤੋਂ ਪਹਿਲਾਂ ਸਾਰੇ ਵਿਭਾਗਾਂ ਨੂੰ ਇੱਕ ਵਾਰ ਮੁੜ ਹਦਾਇਤ ਕੀਤੀ ਜਾਂਦੀ ਹੈ ਕਿ ਸਰਕਾਰ ਦੀਆਂ ਉਪਰੋਕਤ ਹਦਾਇਤਾਂ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ ਅਤੇ ਹਰ ਗਜ਼ਟਿਡ ਆਰਜ਼ੀ ਜਾਂ ਤਦਅਰਥ ਨਿਯੁਕਤੀ ਜਾਂ ਉਸ ਵਿੱਚ ਵਾਧਾ ਕਰਨ ਬਾਰੇ ਜਾਰੀ ਕੀਤੇ ਗਏ ਹੁਕਮਾਂ ਦੀ ਕਾਪੀ ਕਮਿਸ਼ਨ ਨੂੰ ਭੇਜੀ ਜਾਵੇ ਡੰਡੀ। ਇਸ ਤੋਂ ਇਲਾਵਾ ਨਿਯਤ ਪ੍ਰੋਫਾਰਮੇ ਤੇ ਮਾਸਿਕ ਵਿਵਰਣ ਪੱਤਰ ਵੀ ਭੇਜਿਆ ਜਾਇਆ ਕਰੇ ਡੰਡੀ।